ਅਦਬ ਤਹਿਜ਼ੀਬ ਇਹ ਸਾਨੂੰ ਸਿਖਾਉਂਦੀ ਆ ਹਰ ਪਲ। ਸਾਡੇ ਲਈ ਨਵੀਆਂ ਰਾਹਾਂ, ਨਵੇਂ ਸ਼ਬਦ, ਸਾਨੂੰ ਵਧੀਆ ਇਨਸਾਨ ਬਣਾਉਂਦੀ ਆ। ਤੇ ਜੇ ਅਸੀਂ ਵਧੀਆ ਇਨਸਾਨ ਹੀ ਨਹੀਂ ਬਣ ਸਕੇ, ਤੇ ਫਿਰ ਐਜੂਕੇਸ਼ਨ ਦੇ ਅਰਥ ਵੀ ਕੁਝ ਨਹੀਂ ਹੁੰਦੇ। ਇਕੱਠਿਆਂ ਰਹਿਣਾ ਸਿੱਖਦੇ ਆ, ਕਖੇਡਣਾ ਸਿੱਖਦੇ ਆ, ਪੜ੍ਹਨਾ ਸਿੱਖਦੇ ਆ, ਇੱਕ ਦੂਜੇ ਨੂੰ ਸਹਿਣਾ ਸਿੱਖਦੇ ਆ, ਚੰਗੀਆਂ ਗੱਲਾਂ ਸਿੱਖਦੇ ਆ। ਤੇ ਸਾਡੀ ਜੇਹੜੀ ਸਾਹਿਤ ਸਭਾ, ਜਿਹਦੀ ਅਸੀਂ ਸਿਰਜਣਾ ਕੀਤੀ ਆ, ਪੰਜਾਬੀ ਸਾਹਿਤ ਸਭਾ, ਮਾਝਾ ਜਨਵਾਦੀ ਲਿਖਾਰੀ ਸਭਾ ਮਜਲਸ। ਸ਼ੁਭ ਸਵੇਰ ਦੋਸਤੋ। ਦੋਸਤੋ, ਸ਼ੁਭ ਸਵੇਰ ਮੇਰੇ ਮੂੰਹੋਂ ਇਸ ਕਰਕੇ ਨਿਕਲਦੀ ਹੈ ਕਿ ਸ਼ੁਭ ਸਵੇਰ ਨਾਂ ਦਾ ਇੱਕ ਫੇਸਬੁੱਕ ਤੇ ਆਪਣੀ ਤੇ ਮੈਂ ਕਾਲਮ ਲਿਖਦਾ ਰਿਹਾ ਬੜੀ ਦੇਰ। ਜੇ ਤੁਸੀਂ ਪੜ੍ਹਨਾ ਹੋਵੇ ਤੇ ਮੇਰੇ ਫੇਸਬੁੱਕ ਤੇ ਜਾ ਕੇ ਮੇਰੀ ID ਤੇ ਪੜ੍ਹ ਸਕਦੇ ਜੇ। ਸਵੇਰ ਦਾ ਬੜਾ ਖੂਬਸੂਰਤ ਸਮਾਂ। ਤੇ ਦੋਸਤੋ, ਮੈਂ ਆਪਣੀ ਸੈਰ ਪੂਰੀ ਕਰਕੇ ਤੇ ਨਹਿਰ ਦੇ ਪੁਲ ਤੇ ਬੈਠਾ। ਬੱਚੇ ਸਵੇਰੇ ਸਕੂਲੇ ਜਾ ਰਹੇ ਆ, ਬੱਸਾਂ ਉਹਨਾਂ ਨੂੰ ਲੈ ਕੇ ਜਾ ਰਹੀਆਂ ਔਰ ਬੱਚੇ ਆਪਦੀ ਪੜ੍ਹਾਈ ਵਾਸਤੇ ਆਪਣੀ ਸਵੇਰ ਖਰਾਬ ਕਰਕੇ ਤੜਕੇ ਉੱਠ ਕੇ ਤਿਆਰ ਹੋ ਕੇ ਜਾ ਰਹੇ ਆ। ਐਜੂਕੇਸ਼ਨ ਦਾ ਦੋਸਤੋ, ਪੜ੍ਹਾਈ ਦਾ ਸਾਡੀ ਜ਼ਿੰਦਗੀ 'ਚ ਬਹੁਤ ਮਹੱਤਵ ਆ। ਸਿਰਫ ਅਸੀਂ ਡਿਗਰੀ ਲੈਣੀ ਆ, ਨੌਕਰੀ ਕਰਨੀ ਆ, ਉਹਦੇ ਵਾਸਤੇ ਪੜ੍ਹਾਈ ਕਰਨ ਦੇ ਕੋਈ ਅਰਥ ਨਹੀਂ ਹੈਗੇ। ਉਹ ਤੇ ਸਾਡੀ ਜ਼ਿੰਦਗੀ ਦੇ ਸਫ਼ਰ ਦੇ ਰਸਤੇ 'ਚ ਪੈਣ ਵਾਲੀ ਸਾਡੀ ਇੱਕ ਜ਼ਰੂਰਤ ਆ। ਜੇਹੜੀ ਪੜ੍ਹਾਈ ਆ, ਜੇਹੜੀ ਸਾਡੀ ਐਜੂਕੇਸ਼ਨ ਆ, ਉਹ ਤਾਂ ਜ਼ਿੰਦਗੀ ਸਾਡੇ ਕੰਮ ਆਉਂਦੀ ਆ। ਤੇ ਜਿਹੜਾ ਬੰਦਾ ਕਹਿੰਦਾ ਕਿ ਮੈਂ ਬਹੁਤ ਕੁਝ ਸਿੱਖ ਲਿਆ, ਮੈਂ ਹੁਣ ਆਰਾਮ ਕਰ ਰਿਹਾ, ਸਿੱਖਣ ਦੀ, ਪੜ੍ਹਨ ਦੀ, ਜਾਣਨ ਦੀ ਕੋਈ ਮੰਜ਼ਿਲ ਨਹੀਂ ਹੈਗੀ, ਕਿਉਂਕਿ ਮੰਜ਼ਿਲ ਉਸ ਬੰਦੇ ਦੀ ਹੁੰਦੀ ਜਿਹੜਾ ਥੱਕ ਜਾਂਦਾ। ਐਜੂਕੇਸ਼ਨ ਦੇ ਵਿੱਚ ਅਸੀਂ ਹਰ ਪਲ ਸਿੱਖਦੇ ਹਾਂ। ਅਦਬ ਤਹਿਜ਼ੀਬ ਇਹ ਸਾਨੂੰ ਸਿਖਾਉਂਦੀ ਆ ਹਰ ਪਲ। ਸਾਡੇ ਲਈ ਨਵੀਆਂ ਰਾਹਾਂ, ਨਵੇਂ ਸ਼ਬਦ, ਨਵੇਂ ਜ਼ਿੰਦਗੀ ਦੇ ਅਰਥ, ਨਵੇਂ ਅਹਿਸਾਸ ਸਾਨੂੰ ਸਾਡੀ ਤਲੀ ਤੇ ਧਰਦੀ ਰਹਿੰਦੀ ਆ। ਦੋਸਤੋ, ਐਜੂਕੇਸ਼ਨ ਸਾਡੀ, ਮੇਰੀ 55 ਸਾਲ ਉਮਰ ਹੋ ਗਈ ਆ ਔਰ ਮੈਂ ਰੋਜ਼ ਹੀ ਕੋਈ ਨਾ ਕੋਈ ਨਵਾਂ ਸ਼ਬਦ ਸੁਣਦਾ ਔਰ ਰੋਜ਼ ਹੀ ਕੋਈ ਨਾ ਕੋਈ ਨਵਾਂ ਸ਼ਬਦ ਸਿੱਖਦਾ। ਔਰ ਜਿਹੜੀਆਂ ਮੈਂ ਅੱਜ ਤੋਂ 30-30, 35-35 ਸਾਲ ਪਹਿਲੋਂ ਗੱਲਾਂ ਸੁਣੀਆਂ ਸੀ, ਉਹਨਾਂ ਦੇ ਮੇਰੇ ਅਰਥ ਹੀ ਨਹੀਂ ਉਘੜੇ। ਉਹ ਕਈ ਵਾਰੀ ਹੁਣ ਜਾ ਕੇ ਮੈਨੂੰ ਪਤਾ ਲੱਗਦਾ ਕਿ ਇਸ ਚੀਜ਼ ਦਾ, ਇਸ ਫਿਕਰੇ ਦਾ, ਇਸ ਅਖਾਣ ਦਾ, ਇਸ ਮੁਹਾਵਰੇ ਦਾ ਆਹ ارتھ بندا سی۔ کل وی اپنے ولاگ دے وچ میں گل کیتی سی کہ کامیاب ہونا، اوہدا ارتھ ایہہ نہیں گا کہ ساڈے کول پیسہ بہت آ گیا۔ کامیاب ہون دے ارتھ ایہہ آ کہ اسیں کنے سہرد آں اور اسیں سماج نوں کی دے سکے آں اور اسیں جیے کداں۔ تے کل میں شاید گل ایہہ کیتی سی۔ دوستو، ایجوکیشن سانوں کامیاب بناؤندی آ، سانوں ودھیا انسان بناؤندی آ۔ تے جے اسیں ودھیا انسان ہی نہیں بن سکے تے فیر ایجوکیشن دے ارتھ وی کجھ نہیں ہوندے، کیونکہ ساڈا جیہڑا مقصد ہوندا اپنے بچیاں نوں سویرے سکول بھیجنا، اوہناں نوں تیار کرنا، اوہناں نوں ڈریس اپ کرنا، ایہہ اوہناں نوں زندگی جیون دا ہنر آ جیہڑا اسیں اوہناں نوں دے رہے آں۔ سکول کوئی گھوٹ کے کسے دے اندر بھاشا نہیں پا دیندے، نہ انگلش، نہ ہندی، نہ کوئی ایہہ نہیں۔ اوہ اوتھے بچے سکھدے آ رہ کے، اکٹھیاں رہنا سکھدے آ، کھیڈنا سکھدے آ، پڑھنا سکھدے آ، اک دوجے نوں سہنا سکھدے آ، چنگیاں گلاں سکھدے آ۔ تے اسیں جے گھراں چ وی اوہناں نوں ایہہ چیز دیواں گے تے ہور بہت زیادہ سکھدے، کیونکہ ماں پیو توں بچے بہت کجھ سکھدے آ۔ ماں توں وڈا کوئی زندگی چ ٹیچر نہیں ہوندا۔ دوستو، ایہہ گل میرے دماغ چ آئی، میں کہیا میں تہاڈے نال کراں، کیونکہ ساڈی زندگی نوں ایجوکیشن دی ضرورت آ۔ جیہڑی ساڈی نوکری کرنی، اپنے ہنر دا ڈھنگ آ، جتھوں اسیں اپنی انکم پیدا کر سکیے، اوہ تے ساڈے زندگی دے سفر چ آؤن والی اک ضرورت آ۔ اس کر کے دوستو، پڑھو تے بچیاں نوں پڑھاؤ۔ تے ساڈی جیہڑی ساہت سبھا جیہدی اسیں سرجنا کیتی آ، پنجابی ساہت سبھا، ماجھا جنوادی لکھاری سبھا مجلس، اوہدا تے موٹو ہی اسیں دتا وا کہ پڑھو تے کڑھو۔ ਪੜ੍ਹਿਆ ਬੂਝੇ ਸੋ ਪਰਵਾਨ, ਗੁਰਬਾਣੀ ਦੇ ਵਿੱਚ ਆਉਂਦਾ। ਦੋਸਤੋ, ਇਹ ਸੀ ਮੇਰੀ ਛੋਟੀ ਜਿਹੀ ਅੱਜ ਦੀ ਤੁਹਾਡੇ ਨਾਲ ਸਾਂਝ। ਤੇ ਬੜਾ ਖੂਬਸੂਰਤ ਸਵੇਰ ਦਾ ਮੰਜ਼ਰ ਆ। ਤੇ ਆ ਚੁੱਪ ਜਿਹੇ ਖੜ੍ਹੇ ਸਰਕੰਡਿਆਂ ਦਾ ਆਹ ਬੂਟਾ, ਜਿਸ ਤਰ੍ਹਾਂ ਮੇਰੀਆਂ ਗੱਲਾਂ ਸੁਣ ਰਿਹਾ ਹੁੰਦਾ। ਤੇ ਪਿੱਛੇ ਸੂਰਜ ਤੁਸੀਂ ਦੇਖ ਸਕਦੇ ਜੇ, ਆਹਿਸਤਾ ਆਹਿਸਤਾ ਉੱਪਰ ਨੂੰ ਜਾ ਰਿਹਾ, ਉੱਗ ਰਿਹਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ستکار۔
ਤੇ ਗ੍ਰੀਸ਼ਮਾਂ ਜਿਹੜੀਆਂ ਸੋਨੇ ਰੰਗੀਆਂ, ਉਹ ਚਿਹਰੇ ਤੇ ਪੈ ਰਹੀਆਂ ਮੇਰੇ, ਤੁਸੀਂ ਦੇਖ ਸਕਦੇ ਜੀ। ਤੇ ਐ ਚਾਰ ਚਾਰ ਚੁਫੇਰਾ ਮਹਿਕਿਆ ਹੋਇਆ। ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਵਸਦੇ ਜੀ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।